Silence once more. Your voice is a wave on a distant shore.
ਹਾਂਜੀ ਦੋਸਤੋ, ਅੱਜ ਆਪਾਂ ਖੜੇ ਹਾਂ Sangrur ਸਹਿਰ ਦੇ ਵਿੱਚ। ਤੁਹਾਨੂੰ ਸ਼ਾਨਦਾਰ ਬੈੱਡ ਦਿਖਾਉਣ ਲੱਗੇ ਹਾਂ। ਇਹ ਬੈੱਡ ਆ ਸਾਗਵਾਨ ਦੀ ਲੱਕੜ ਦੇ ਵਿੱਚ ਤਿਆਰ ਕੀਤਾ ਹੈਗਾ ਤੇ ਇਹ ਜਾਲੀਆਂ ਲਾਈਆਂ ਨੇ। ਆਪਾਂ ਕਸਟਮਰ ਦੀ ਪਸੰਦ ਦਾ ਬੈੱਡ ਤਿਆਰ ਕਰਕੇ ਦਿੱਤਾ ਹੈਗਾ ਤੇ ਤੁਸੀਂ ਨੇੜੇ ਆ ਜਾਓ। ਆਹ ਦੇਖ ਸਕਦੇ ਹੋ ਤੁਸੀਂ ਬੈੱਡ ਦੀ ਫਿਨਿਸ਼ਿੰਗ ਤੇ ਬੈੱਡ ਦਾ ਕੰਮ ਬਹੁਤ ਹੀ ਵਧੀਆ ਤਰੀਕੇ ਨਾਲ ਕੀਤਾ ਹੈਗਾ। ਜਿਹੜੀ ਮੇਨ ਗੱਲ ਹੈਗਾ, ਸਾਡੇ ਮਿਸਤਰੀ ਬਹੁਤ ਧਿਆਨ ਨਾਲ ਜਾਣੀ ਫਿਨਿਸ਼ਿੰਗ ਦਾ ਕੰਮ ਕਰਦੇ ਆ। ਹਾਲੇ ਇਹ ਕੰਮ ਥੋੜਾ ਜਿਹਾ ਪਾਲਿਸ਼ ਦਾ ਕੰਮ ਪੈਂਡਿੰਗ ਹੈ, ਬਟ ਜਿਵੇਂ ਜਿਵੇਂ ਰੈਡੀ ਹੋਈ ਜਾਊਗਾ ਅਸੀਂ ਤੁਹਾਨੂੰ ਦਿਖਾਈ ਜਾਵਾਂਗੇ। ਅਗਰ ਤੁਸੀਂ ਵੀ ਇਹ ਬੈੱਡ ਤਿਆਰ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਦਿੱਤੇ ਗਏ ਸਕਰੀਨ ਤੇ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਇਹ ਬੈੱਡ ਤਿਆਰ ਕਰਾ ਸਕਦੇ ਹੋ ਤੇ ਆਪਣੇ ਬੈੱਡਰੂਮ ਦੇ ਵਿੱਚ ਇਹ ਬੈੱਡ ਲਗਾ ਸਕਦੇ ਹੋ। ਆਹ ਬੈੱਡ ਦੀਆਂ ਸੈਟੀਆਂ ਨੇ ਜੀ।
ਦੇਖੋ ਜੀ।
ਇੱਕ ਆਹ ਵੀ। ਇਹ ਬੈੱਡ ਦੀਆਂ ਸੈਟੀਆਂ ਨੇ ਜੀ, ਨੈਸ਼ਨਲ ਮੈਟ ਪਾਲਿਸ਼ ਹੈਗੀ ਤੇ ਜਦੋਂ ਇਹ ਪੂਰਾ ਕੰਪਲੀਟ ਹੋ ਗਿਆ ਤੁਹਾਨੂੰ ਉਦੋਂ ਦਿਖਾਵਾਂਗੇ ਤੇ ਸਾਡੇ ਨਾਲ ਜੁੜੇ ਰਹੋ। ਤੇ ਜੇ ਤੁਸੀਂ ਵੀ ਇਹੋ ਜਿਹਾ ਬੈੱਡ ਤਿਆਰ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰੋ ਤੇ thank you.
I'm catching a ghost in me. I close my eyes and you're here by my side. But I open them, emptiness inside. You're laughing, but it's not.